ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਗੁਰਦਾਸ ਕਾੜਾ, ਮੀਡੀਆ ਇੰਚਾਰਜ ਲੁਧਿਆਣਾ। ਸੋ ਅੱਜ ਅਸੀਂ ਪਹੁੰਚੇ ਹਾਂ ਡੈਰੀਆਂ ਦੇ ਵਿੱਚ, ਡੈਰੀ ਕੰਪਲੈਕਸ, ਜਿੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਗੁਰੂ ਘਰ ਹੈ, ਉਹਦੇ ਸਾਹਮਣੇ ਠੇਕਾ ਹੈ। ਕੋਈ ਇੱਕ ਅੱਜ ਇੱਥੇ ਮਰਡਰ ਹੋਇਆ। ਮਰਡਰ ਹੋਣ ਦੇ ਕਾਰਨ ਪਬਲਿਕ ਦਾ ਕੁਝ ਪੁਲਿਸ ਪ੍ਰਸ਼ਾਸਨ ਦਾ ਵੀ ਕਹਿਣਾ ਹੈ ਵੀ ਤਕਰੀਬਨ ਜਿਹੜੇ ਇੱਥੇ ਲੋਕ ਜਿਹੜੇ ਰਹਿ ਰਹੇ ਨੇ ਜਾਂ ਦੁਕਾਨਦਾਰ ਨੇ, ਉਹ ਵੀ ਖੁਦ ਕਹਿ ਰਹੇ ਨੇ ਵੀ ਜਿਹੜਾ ਇੱਥੇ ਰੋਜ਼ ਲੜਾਈਆਂ ਹੁੰਦੀਆਂ, ਰੋਜ਼ ਝਗੜੇ ਹੁੰਦੇ ਨੇ ਔਰ ਰੋਜ਼ ਇੱਥੇ ਤਕਰੀਬਨ ਮਰਡਰ ਹੋਣ ਤੱਕ ਗੱਲ ਪਹੁੰਚ ਜਾਂਦੀ ਆ। ਲੇਕਿਨ ਅੱਜ ਇੱਕ ਮਰਡਰ ਹੋ ਚੁੱਕਿਆ ਹੈ। ਅੱਜ ਉਹ ਮਰਡਰ ਦਾ ਕਾਰਨ ਜਿਹੜਾ ਸਭ ਤੋਂ ਵੱਧ ਲੋਕਾਂ ਦਾ ਕਹਿਣਾ ਹੈ ਵੀ ਜਿਹੜਾ ਮਰਡਰ ਦਾ ਕਾਰਨ ਹੈ ਸਿਰਫ ਠੇਕਾ ਹੈ, ਵੀ ਇੱਥੇ ਠੇਕਾ ਗੁਰਦੁਆਰਾ ਸਾਹਿਬ ਦੇ ਸਾਹਮਣੇ ਨਹੀਂ ਹੋਣਾ ਚਾਹੀਦਾ। ਲੇਕਿਨ ਜਿਹੜੇ ਅੱਜ ਲੋਕ ਇੱਥੇ ਗੈਂਗਸਟਰ ਵੀ ਕਹਿੰਦੇ ਪਹੁੰਚਦੇ ਨੇ, ਲੋਕਾਂ ਦਾ ਕਹਿਣਾ ਹੈ। ਔਰ ਆਓ ਤੁਹਾਨੂੰ ਅਗਲੀ ਤਸਵੀਰਾਂ ਨਾਲ ਦਿਖਾਉਂਦੇ ਵੀ ਕੀ ਕਹਿ ਰਹੇ ਆ। ਜਿਹੜਾ ਹੋਇਆ ਇਹ?
ਪਤਾ ਨਹੀਂ ਸਰ, ਭਰਾ ਦਾ ਫੋਨ ਆਇਆ ਵਾ, ਮਾਸੀ ਦਾ ਮੁੰਡਾ ਵਾ, ਤੇ ਸਵੇਰੇ ਇਹਨਾਂ ਨੇ ਫੋਨ ਕੀਤਾ ਕਿ ਪਾਪਾ ਦੀ ਡੈਥ ਹੋ ਗਈ। ਹੁਣੇ ਆਇਆ ਅਸੀਂ ਚੰਦਰ ਨਗਰ ਤੋਂ।
ਅੱਛਾ ਜੀ। ਜਾਣੀ ਹੁਣ ਜਾਣੀ ਕਿ ਤਕਰੀਬਨ ਜੋ ਤੁਹਾਨੂੰ ਤੁਹਾਨੂੰ ਬਾਅਦ ਚ ਪਤਾ ਲੱਗਿਆ ਤੁਹਾਨੂੰ?
ਹਾਂਜੀ ਹਾਂਜੀ, ਹੁਣੇ ਹੁਣੇ ਫੋਨ ਕੀਤਾ ਮਾਸੀ ਦੇ ਮੁੰਡੇ ਨੇ, ਹੁਣੇ ਆਇਆ ਮੈਂ।
ਅੱਛਾ, ਬਾਅਦ ਚ ਪਤਾ ਲੱਗਿਆ। ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਇੱਥੇ ਇੱਕ ਮਰਡਰ ਹੋਇਆ, ਅੱਜ ਤਕਰੀਬਨ ਇੱਕ ਕਹਿੰਦੇ ਵੀ ਨਸ਼ਾ ਕੀਤਾ ਸੀ, ਉਹਦੀ ਡਰਿੰਕ ਕੀਤੀ, ਕੀ ਕਹਿਣਾ ਚਾਹੁੰਦੇ ਹੋ?
ਇੱਥੇ ਰੋਜ਼ ਸਵੇਰ ਤੋਂ ਹੀ ਲਗਭਗ ਜਿਹੜੇ ਮਤਲਬ ਇੱਦਾਂ ਦੇ ਬੰਦੇ ਆ ਦਿਹਾੜੀਦਾਰ, ਸਵੇਰ ਤੋਂ ਹੀ ਸ਼ੁਰੂ ਹੋ ਜਾਂਦੇ ਜੀ। ਰਾਤ ਨੂੰ ਤਾਂ ਮਤਲਬ ਮੇਲਾ ਹੀ ਲੱਗਿਆ ਹੁੰਦਾ ਹੈ।
ਇਹ ਇੱਕ ਅੱਗੇ ਅੱਗੇ ਵੀ ਲੜਾਈਆਂ ਹੁੰਦੀਆਂ ਨੇ ਜੀ ਇੱਥੇ?
ਹਾਂਜੀ ਹਾਂਜੀ, ਲਗਭਗ ਹੁੰਦੇ ਹੀ ਨੇ।
ਇੱਥੇ ਹੁੰਦੇ ਰਹਿੰਦੇ ਕੰਮ ਇਹ ਲਗਾ।
ਹਾਂਜੀ ਹਾਂਜੀ।
ਤੇ ਤੁਹਾਡਾ ਕੀ ਕਹਿਣਾ ਵੀ ਇੱਥੇ ਜਾਣੀ ਕਿ ਤਕਰੀਬਨ ਜਿਹੜਾ ਠੇਕਾ ਖੁੱਲਿਆ ਵੀ ਇੱਥੇ ਲਗਾਤਾਰ ਇਹ ਕੋਈ ਕੋਈ ਕੰਟਰੋਲ ਨਹੀਂ ਹੈਗਾ?
ਨਾ ਜੀ, ਕੋਈ ਕੰਟਰੋਲ ਨਹੀਂ ਕਿਸੇ ਤਰ੍ਹਾਂ ਦਾ।
ਵੀ ਜਾਣੀ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਇਹ ਵੀ ਇੱਥੇ ਮਤਲਬ ਜਿਹਨੇ ਪੀਣਾ ਆ, ਖਾਣਾ ਆਪਦਾ ਘਰੇ ਲੈ ਕੇ ਜਾਓ। ਇੱਥੇ ਬਹਿ ਕੇ ਮਤਲਬ ਖੱਪ ਖਾਨਾ, ਇੱਥੇ ਲੇਡੀਜ਼ ਲੰਘਦੀਆਂ ਨੇ ਇੱਥੋਂ ਦੀ।
ਠੀਕ ਹੈ ਜੀ। ਕੀ ਕਹਿਣਾ ਜਿਹੜਾ ਕਿ ਮਾਮਲਾ ਇੱਕ ਅ, ਤਕਰੀਬਨ ਮਰਡਰ ਦਾ ਹੋਇਆ ਵਾ?
ਅੱਜ ਸਵੇਰੇ ਸਵੇਰੇ ਇਨਫੋਰਮੇਸ਼ਨ ਆਈ ਸੀ ਕਿ ਇੱਕ ਬੋਡੀ ਪਈ ਆ ਆਪਣੇ ਡੈਰੀ ਚੌਂਕ 'ਚ ਲੁਧਿਆਣਾ, ਤੇ ਉਹਦੇ ਸੰਬੰਧ ਵਿੱਚ ਅਸੀਂ ਇੱਥੇ ਮੌਕੇ ਤੇ ਆਏ ਸੀ ਤੇ ਦੇਖਣ ਤੇ ਲੱਗਦਾ ਸੀ ਜਿਵੇਂ ਮਰਡਰ ਹੋਇਆ, ਕਿਉਂਕਿ ਕਲੌਕ ਟਾਈਮ ਦੇ ਨਾਲ ਬੰਦੇ ਦੇ ਮੱਥੇ ਤੇ ਸੱਟ ਮਾਰ ਕੇ ਅ, ਬੰਦਾ ਮਰਿਆ ਤੇ ਬੰਦੇ ਦਾ ਆਇਡੈਂਟੀਫਾਈ ਹੋ ਗਿਆ, ਸੋਨੂ ਨਾਂ ਦਾ ਪ੍ਰਵਾਸੀ ਹੈ ਤੇ ਕਾਰਵਾਈ ਚੱਲ ਰਹੀ ਹੈ। ਬਹੁਤ ਜਲਦ ਅਸੀਂ ਦੋਸ਼ੀਆਂ ਨੂੰ ਫੜ ਲਾਂਗੇ।
ਅ, ਜਾਣੀ ਦੋਸ਼ੀ ਪ- ਪਤਾ ਲੱਗ ਗਿਆ ਜੀ ਕਿਹੜੇ ਨੇ?
ਦੋਸ਼ੀਆਂ ਦਾ ਅਜੇ ਅ, ਲਗਭਗ ਪਤਾ ਲੱਗ ਗਿਆ, ਬਟ ਅਜੇ ਤੱਕ ਇਹ ਫੜ ਕੇ ਤਫਤੀਸ਼ ਮੁਕੰਮਲ ਨਹੀਂ ਹੁੰਦੀ, ਅਜੇ ਆਇਡੈਂਟੀਫਾਈ ਨਹੀਂ ਅਸੀਂ ਕਹਿ ਸਕਦੇ ਕਿ ਫਲਾਣੇ ਫਲਾਣੇ ਨੇ, ਪਰ ਕਾਫੀ ਹੱਦ ਤੱਕ ਅ, ਨੇੜੇ ਲੱਗ ਗਿਆ ਸੀ।
ਠੀਕ ਹੈ ਸਰ। ਹਾਂਜੀ ਸਰ, ਕੀ ਕਾਰਨ ਹੋਇਆ ਜਿਹੜਾ ਕਿ ਇਹਦਾ ਉਹਨਾਂ ਦੀ ਕੀ ਨਾਮ ਸੀ ਇਹਨਾਂ ਦਾ?
ਉਹਨਾਂ ਦਾ ਨਾਮ।
ਨਾਮ ਰਿੰਕੂ ਸੀਗਾ ਜੀ।
ਰਿੰਕੂ, ਕੀ ਕਾਰਨ ਹੋਇਆ?
ਕਾਰਨ ਸਾਨੂੰ ਵੀ ਨਹੀਂ ਪਤਾ ਭਾਜੀ, ਮੈਂ ਤਾਂ ਹੁਣ ਲੱਭਣ ਆਇਆ ਸੀਗਾ ਸਵੇਰੇ। ਰਾਤੀ ਫੈਕਟਰੀ 'ਚ ਸੀਗੇ, ਸਾਨੂੰ ਲੱਗਿਆ ਨਾਈਟ ਲੱਗੀ ਹੋਣੀ ਆ। ਨਾਈਟ ਪਤਾ ਕੀਤਾ, ਸੀਗੀ ਨਹੀਂ, ਲੇਕਿਨ ਹੁਣ ਇੱਥੇ ਆਏ ਆ।
ਇਹਨਾਂ ਦੀ ਕੋਈ ਜਾਤੀ ਦੁਸ਼ਮਣੀ ਸੀ ਕਿਸੇ ਨਾਲ?
ਨਹੀਂ, ਕਿਸੇ ਨਾਲ ਵੀ ਕੋਈ ਨਹੀਂ।
ਤੇ ਕੋਈ ਕੋਈ ਲੜਾਈ ਝਗੜਾ ਪਹਿਲਾਂ ਕਿਸੇ ਨਾਲ ਹੋਇਆ ਹੋਵੇ?
ਕਦੇ ਵੀ ਨਹੀਂ, ਕਦੇ ਵੀ।
ਇਹ ਫਿਰ ਅਚਾਨਕ ਕ- ਕੌਣ ਬੰਦੇ ਆ, ਪਤਾ ਕੁਛ?
ਇਹ ਅਚਾਨਕ, ਕੁਛ ਵੀ ਨਹੀਂ ਪਤਾ ਸਰ, ਅਸੀਂ ਤਾਂ ਹੁਣੇ ਆਏ ਹੈਗੇ ਆ।
ਕਿਸੇ ਤੇ ਕੋਈ ਸ਼ੱਕ?
ਨਹੀਂ, ਕੋਈ ਹਾਲੇ ਤਾਂ ਕੋਈ ਨਹੀਂ, ਜਿਹੜੇ ਬੰਦੇ ਨਾਲ ਸੀਗੇ ਬਸ ਉਹਨਾਂ 'ਤੇ ਹੈਗਾ ਵਾ, ਜਿਹੜੇ ਨਾਲ ਇਹਨਾਂ ਦੇ ਸੀਗੇ।
ਕਿਹੜੇ ਬੰਦੇ ਨਾਲ ਗਏ ਸੀ ਇਹ?
ਇਹ ਫੈਕਟਰੀ ਦੇ ਬੰਦੇ ਸੀਗੇ ਇਹਨਾਂ ਦੇ ਉਹੀ।
ਗੋਪੀ, ਸੰਤੋਸ਼, ਗੋਪੀ ਹੈਲਪਰ ਆ, ਸੰਤੋਸ਼ ਲਾਈਨਮੈਨ ਆ।
ਠੀਕ ਹੈ, ਠੀਕ ਠੀਕ ਹੈ ਸਰ। ਜਿਹੜਾ ਅੱਜ ਮਰਡਰ ਹੋਇਆ, ਕੀ ਕਹਿਣਾ ਚਾਹੁੰਦੇ ਜਿਹੜਾ?
ਇਹਦਾ ਮਰਨ ਵਾਲੇ ਦਾ ਨਾਂ ਰਿੰਕੂ ਆ, ਉਮਰ ਚਾਲੀ ਸਾਲ ਆ, ਪੁੱਤਰ ਮੂਲਚੰਦ, ਹਰਦੋਈ ਜ਼ਿਲ੍ਹੇ ਦੇ ਬਿਹਾਰ ਦੇ ਰਹਿਣ ਵਾਲੇ ਆ। ਇਸ ਟਾਈਮ ਘੁਮਾਰ ਮੰਡੀ ਰਹਿੰਦੇ ਆ ਇਹ। ਇਹਦੇ ਨਾਲ ਫੈਕਟਰੀ 'ਚ ਕੰਮ ਕਰਨ ਵਾਲੇ ਗੋਪੀ ਹੈਲਪਰ, ਸੰਤੋਸ਼ ਲਾਈਨਮੈਨ ਤੇ ਅਨੂਪ ਗੇਟਮੈਨ, ਇਹ ਇਕੱਠੇ ਸ਼ਰਾਬ ਪੀਣ ਆਏ ਸੀ।
ਇਹ
ਰਾਤ ਇਹਨਾਂ ਦਾ ਠੇਕੇ ਸਾਹਮਣੇ ਝਗੜਾ ਹੋ ਗਿਆ, ਉੱਥੇ ਵੀ ਇਹਨਾਂ ਦਾ ਖੂਨ ਡੁੱਲਿਆ। ਫੁੱਟ ਇਹਨਾਂ ਦੀ ਕੈਮਰੇ 'ਚ ਆ ਗਈ ਹੈ।
ਇਹ ਜਿਹੜੇ ਜਿਸ ਟਾਈਮ ਜਿਹੜਾ ਇਹਨਾਂ ਦੇ ਨਾਲ ਜਿਹੜੇ ਬੰਦੇ ਸੀਗੇ ਤਕਰੀਬਨ, ਉਹ ਉਹਨਾਂ ਦਾ ਪਹਿਲਾਂ ਵੀ ਕ੍ਰਾਈਮ ਦੇ ਵਿੱਚ ਕੋਈ ਹੱਥ ਹੈਗਾ ਜਾਂ ਪ- ਪਹਿਲੀ ਵਾਰੀ ਕੀਤਾ ਉਹਨਾਂ ਨੇ?
ਇਹਦੇ ਵਿੱਚ ਤਫਤੀਸ਼ ਤੋਂ ਆਪਣੇ ਇਹਨਾਂ ਦੀ ਅਰੈਸਟ ਪਾ ਕੇ ਫਿਰ ਪਤਾ ਕੀਤਾ ਜਾਊਗਾ ਇਹਨਾਂ ਪਹਿਲਾਂ ਕੋਈ ਕੀਤਾ ਕਿ ਨਹੀਂ।
ਇਹ ਤਫਤੀਸ਼ ਚੱਲ ਰਹੀ ਹੈ।
ਤਫਤੀਸ਼ ਚੱਲ ਰਹੀ ਹੈ।
ਠੀਕ ਹੈ ਸਰ।
ਹਾਂਜੀ ਸਰ, ਜਿਹੜਾ ਅੱਜ ਸਵੇਰੇ ਇੱਕ ਮਰਡਰ ਹੋਇਆ ਗੁਰਦੁਆਰਾ ਸਾਹਿਬ ਤੇ ਉਹ ਠੇਕੇ ਦੇ ਕੋਲੇ ਡੈਰੀਆਂ ਦੇ ਵਿੱਚ, ਤਾਂ ਕੀ ਕਹਿਣਾ ਚਾਹੁੰਦੇ ਹੋ?
ਇਸ ਤਰ੍ਹਾਂ ਹੀ ਕੱਲ੍ਹ ਰਾਤ ਨੂੰ ਕਰੀਬ ਸਾਢੇ ਨੌ ਦਸ ਵਜੇ ਇਹ ਤਿੰਨ ਵਰਕਰ ਸੀਗੇ, ਇਕੱਠੇ ਕੰਮ ਕਰਦੇ ਸੀਗੇ ਫੈਕਟਰੀ 'ਚ। ਇਹਨਾਂ ਨੇ ਦਾਰੂ ਪੀਤੀ ਹੈ। ਦਾਰੂ ਪੀਣ ਤੋਂ ਬਾਅਦ ਇਹਨਾਂ ਦਾ ਆਪਸ 'ਚ ਕੋਈ ਪੈਸੇ ਦਾ ਲੈਣ ਦੇਣ ਦਾ ਰੌਲਾ ਸੀਗਾ, ਜਿਹੜਾ ਮਰਨ ਵਾਲਾ ਸੀਗਾ ਰਿੰਕੂ ਦਾ ਅਨਿਲ ਅਤੇ ਗੋਪੀ ਨਾਲ, ਅਤੇ ਇਸ ਗੱਲ ਕਰਕੇ ਇਹਨਾਂ ਦੇ ਆਪਸ 'ਚ ਲੜ ਪਏ। ਲੜਾਈ ਦੌਰਾਨ ਅਨਿਲ ਅਤੇ ਗੋਪੀ ਨੇ ਇੱਕ ਲੋਕਟੈਲ ਲੈ ਕੇ ਉਹਦੇ ਸਿਰ 'ਚ ਮਾਰੀ, ਜਿਸ ਨਾਲ ਰਿੰਕੂ ਦੀ ਮੌਤ ਹੋ ਗਈ।
ਸਰ, ਜਿਹੜੇ ਦੋਸ਼ੀ ਫੜੇ ਗਏ ਨੇ, ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਜਿਸ ਨਹੀਂ, ਅਜੇ ਦੋਸ਼ੀ ਫੜਨੇ ਬਾਕੀ ਨੇ, ਬਾਕੀ ਆਇਡੈਂਟੀਫਾਈ ਹੋ ਗਏ ਨੇ ਅਤੇ ਅੱਜ ਫੜ ਕੇ ਫਿਰ ਦੇਖਾਂਗੇ ਉਹਨਾਂ ਦਾ ਕੋਈ ਬੈਕਗਰਾਊਂਡ ਕੀ ਸੀ ਇਹਨਾਂ ਦਾ, ਐਂਟੀਸੀਡੈਂਟਸ ਕੀ ਸੀ, ਉਹ ਫਿਰ ਦੱਸੇ ਜਾਣਗੇ।
ਸਰ, ਇਹ ਕਿੰਨੇ ਜਾਣੇ ਸੀਗੇ?
ਇਹ ਦੋ ਜਣੇ ਸੀ,
ਦੋ ਜਾਣੇ ਸੀ। ਸਰ, ਕੀ ਕੀ ਨਾਮ ਸੀ ਇਹਨਾਂ ਦੇ?
ਗੋਪੀ ਅਤੇ ਅਨਿਲ।
ਆ ਜਿਨ੍ਹਾਂ ਨੂੰ ਜਿਨ੍ਹਾਂ ਦੇ ਮਾਰਿਆ ਗਿਆ, ਉਹਨਾਂ ਦਾ ਕੀ ਨਾਮ ਸੀ?
ਉਹਨਾਂ ਦਾ ਰਿੰਕੂ ਸੀ।
ਰਿੰਕੂ ਸਿੰਘ।
ਹਾਂਜੀ, ਇਹ ਇੱਥੇ ਲੋਕਲ ਹੀ ਸੀਗੇ, ਪ੍ਰਵਾਸੀ ਸੀਗੇ, ਪ੍ਰਵਾਸੀ ਸੀਗਾ, ਚਾਲੀ ਕੁ ਸਾਲ ਦੀ ਉਮਰ ਸੀ ਅਤੇ ਬਾਕੀ ਉਹਨਾਂ ਫੜਨ ਤੋਂ ਬਾਅਦ ਬਾਕੀ ਜਾਣਕਾਰੀ ਦਿੱਤੀ ਜਾਵੇਗੀ।
ਕਿੱਥੇ ਦੇ ਰਹਿਣ ਵਾਲੇ ਸਰ? ਜਾਣੀ ਇਹ ਕੰਮ ਕੀ ਕਰਦੇ ਸੀ, ਇਹਨਾਂ ਪੁੱਛਿਆ ਕਿ ਕਿਹਾ ਫੈਕਟਰੀ ਕੰਮ ਕਰਦੇ ਸੀ ਤਿੰਨੇ ਜਾਣੇ।
ਇਹ ਫੈਕਟਰੀ 'ਚ ਕੰਮ ਕਰਦੇ ਸੀ ਇੱਥੇ ਹੌਜ਼ਰੀ ਹੌਜ਼ਰੀ 'ਚ। ਹਾਂਜੀ, ਤਿੰਨੇ ਜੀ।
ਬਾਕੀ ਜਿਹੜਾ ਮਾਮਲਾ ਇਹਨਾਂ ਤੇ ਕਾਫੀ ਦਰਜ ਦਰਜ ਹੋ ਚੁੱਕਾ ਜੇ ਕੱਲ ਕਰੋਗੇ ਜੀ?
ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋ ਚੁੱਕਿਆ ਹੈ ਕਤਲ ਦਾ ਅਤੇ ਪੋਸਟਮਾਰਟਮ ਚੱਲ ਰਿਹਾ ਹੈ ਅਤੇ ਬਾਕੀ ਉਹਨਾਂ ਦੇ ਫੜਨ ਤੋਂ ਬਾਅਦ ਹੀ ਅਗਲੀ ਗੱਲ ਗੱਲ ਪਤਾ ਲੱਗੂਗੀ।
ਯਾਨੀ ਬਾਕੀ ਜਿਹੜਾ ਇੱਕ ਦੋਸ਼ੀ ਰਹਿੰਦਾ, ਉਹ ਵੀ ਫੜਿਆ ਜਾਊਗਾ?
ਬਿਲਕੁਲ, ਦੋਨੇ ਫੜੇ ਜਾਣਗੇ ਜੀ।
ਠੀਕ ਹੈ ਸਰ।
ਠੀਕ।